ਕੁਲਵਿੰਦਰਾ, ਤੈਨੂੰ ਮੁਬਾਰਕਾਂ ਨੇ। ਤੇ ਜੇ ਤੂੰ ਅੱਜ ਤਿੰਨ ਜੱਫੇ ਲਾ ਗਿਆ, ਉਹ ਕਹਿੰਦੇ ਵੀ 21,000।
ਇਹ ਬੱਲੇ ਬੱਲੇ ਬੱਲੇ, ਲੈ ਵੀ ਪਾਸੇ ਹੋ ਜਾਓ, ਸਾਈਡ ਤੇ ਹੋ ਜਾਓ। ਕੌਡੀ ਪੈ ਰਹੀ ਆ ਵੀਰੇ, ਪਤਾ ਨਹੀਂ ਲੱਗਦਾ ਕੌਣ ਕਿਹਨੂੰ।
ਬਹੁਤ ਵੱਡਾ ਧੰਨਵਾਦ ਆ। ਮਾੜੀ ਜੀ ਕਬੱਡੀ ਦੀ ਗੱਲ ਕਰ ਲਈਏ, ਸੰਤ ਬਾਬਾ ਨਿਰੰਜਣ ਦਾਸ ਜੀ 500, ਬਹੁਤ ਵੱਡਾ ਪਿਆਰ, ਵੱਡਾ ਸਤਿਕਾਰ, ਵੱਡੇ ਆਸ਼ੀਰਵਾਦ। ਕਿਤੇ ਸਾਂਝੇ ਵਾਲੀ ਪਿੰਡ ਦੀ ਗੱਲ ਚੱਲਦੀ ਹੈ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਉਧਰ ਕਹਿੰਦੇ ਵੀ ਸਾਡੇ ਸਤਿਕਾਰ ਦੇ ਯੋਗ ਨੇ, ਆਓ ਸਾਰਿਆਂ ਦਾ ਧੰਨਵਾਦ ਹੈ। ਲੋ ਪਹਿਲੀ ਕਬੱਡੀ ਦੇ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਉਹ ਨੰਬਰ ਜਾਫੀਆਂ ਦਾ। ਓਏ ਅਗਲੀ ਕੌਡੀ
ਉਹ ਭੂਰੀ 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 ਪਾਉਣ ਦੇ ਲਈ ਉਹ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਇਹ ਕੌਡੀ ਦੀ ਦੁਨੀਆ ਦਾ ਬਹੁਤ ਵੱਡਾ ਮੱਲ ਹੈ, ਇਹ ਕੌਡੀ ਦੀ ਦੁਨੀਆ ਦਾ ਬਹੁਤ ਵੱਡਾ ਮੱਲ ਹੈ। ਅੱਜ ਪਤਾ ਲੱਗੇਗਾ ਵਿਕਦੀ ਕੈਪਾ ਹੈ ਅੱਜ। ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ। ਜਗਪਾਲ ਸਿੰਘ ਜੀ ਖਹਿਰਾ ਸਾਹਿਬ, ਸਰਪੰਚ ਸਾਹਿਬ ਦਾ ਬਹੁਤ ਵੱਡਾ ਧੰਨਵਾਦ ਹੈ। ਭੂਰੀ ਦੀਆਂ ਤਿੰਨ ਕਬੱਡੀਆਂ 2000 ਦੀਆਂ, ਭੂਰੀ ਦੀਆਂ ਤਿੰਨ ਕਬੱਡੀਆਂ ਉਹ 2000 ਦੀਆਂ।
ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਫੇਰ ਪੈ ਰਹੀ ਹੈ। ਰਮਣਿਆ ਮਰਜ਼ੀ ਹੈ, ਮਿਹਰ ਕਰੇ ਪਰਮਾਤਮਾ, ਬਾਕੀ ਦਿਲੋਂ ਦੁਆਵਾਂ ਨੇ। ਆਓ ਸ਼ਾਂਤੀ ਕਹਿੰਦੇ ਘਰਾਚੋਂ ਦੀ ਧਰਤੀ ਦਾ ਮੇਰੇ ਮਿੱਤਰੋ, ਆਓ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਸਾਡਾ ਨਹੀਂ ਕਸੂਰ, ਆਓ ਸਾਡਾ ਜ਼ਿਲ੍ਹਾ ਸੰਗਰੂਰ। ਆਓ ਸੰਗਰੂਰ ਦੀ ਗੱਲ ਚੱਲੀ, ਇਹਨਾਂ ਦੇ ਵੱਡ ਵਡੇਰਿਆਂ ਨੇ ਕਹਿੰਦੇ 1919 ਦਾ ਬਦਲਾ ਆਓ ਲੰਡਨ ਦੇ ਵਿੱਚ ਜਾ ਕੇ, ਇੰਗਲੈਂਡ ਦੇ ਵਿੱਚ ਜਾ ਕੇ ਲਿਆ। ਇਹ ਕਹਿੰਦੇ ਸ਼ਾਂਤੀ ਮੇਰੇ ਮਿੱਤਰੋ, ਉਹ ਧਰਤੀ ਪਿੰਡ ਘਰਾਚੋਂ ਦੀ ਕਿ ਮੇਲੇ ਵਾਲੇ ਪਿੰਡ ਨੀ ਘਰਾਚੋਂ ਬੱਸਦਾ ਸਾਫ ਜੀ ਦਾ ਜਿੰਦੜੀ ਇਹ ਚਾਹੁੰਦੀ ਆ, ਉਸ ਰੁੱਤੇ ਖਾਬੜ ਆਉਂਦੇ ਨੇ ਉਹ ਪਰ ਭੈੜੀ ਨੀਂਦਰ ਨਾ।
ਓਏ ਆਉਂਦੀ ਆ, ਆਉਂਦੀ ਆ। ਆ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਆ ਸ਼ੀਰਾ ਏ ਚੱਕ ਲਈ ਸ਼ੇਰ ਦਾ ਰਮਨ, ਆਓ ਰਮਨ, ਆਓ ਸ਼ੀਰਾ ਚੱਕ ਲਈ ਸ਼ੇਰ ਦਾ ਕਬੱਡੀ ਪਾ ਰਿਹਾ। ਇੱਕ ਪਾਸੇ ਚਾਰ ਜਾਫੀ, ਚਾਰਾਂ ਦੇ ਵਿੱਚੋਂ ਟੱਚ ਕੀਤਾ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ। ਅਗਲੀ ਕਬੱਡੀ ਪੈ ਗਈ ਮਿਕਿਆ।
ਆਓ ਸਾਹਮਣੇ ਕਹਿੰਦੇ ਪੰਕਜ ਬੇਰੀ ਪਿੰਡ ਦਾ ਮੇਰੇ ਮਿੱਤਰੋ, ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਰਮਣਿਆ ਘਾਟਾਂ ਨੇ ਕਿਤੇ ਨਾ ਕਿਤੇ, ਉਹ ਨਹੀਂ ਤਾਂ ਬਕਸਿਆਂ ਦੇ ਮੂਹਰੇ ਕੋਈ ਖੜ ਨਹੀਂ ਸਕਦਾ। ਇਹ ਕਿਤੇ ਨਾ ਕਿਤੇ ਘਾਟਾਂ ਨੇ। ਆਓ ਸਾਹਮਣੇ ਕਹਿੰਦੇ ਪੰਕਜ, ਉਹ ਬੇਰੀ ਪਿੰਡ ਦਾ ਕਬੱਡੀ ਪਾ ਰਿਹਾ। ਇਹ ਕਹਿੰਦੇ ਇਲਾਕਾ ਦਿੱਲੀ ਦਾ ਮੇਰੇ ਮਿੱਤਰੋ, ਇਹ ਦੂਰੋਂ ਦੂਰੋਂ ਚੱਲ ਕੇ ਆਏ ਨੇ। ਆਓ ਕਹਿੰਦੇ ਬੂਟਾਂ ਦਾਣੇ ਪਿੰਡ ਦਾ, ਉਹ ਨੰਬਰ ਕਹਿੰਦੇ ਪੰਕਜ ਜੋੜ ਗਿਆ। ਉਹ ਪੂਰੀ ਆ ਗਿਆ।
ਚੱਕ, ਉਹ ਭੂਰੀ ਆ ਗਿਆ। ਉਹ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਪਾਸੇ ਬੱਲੇ ਬੱਲੇ ਔਰ ਨੀਰੀ ਸਾਨ ਹੋ ਜਾਣਾ ਪ੍ਰਿਆ ਏਕਮ ਤੇ ਭੂਰੀ, ਭੂਰੀ ਤੇ ਏਕਮ। ਅੱਜ ਬੱਲੇ ਬੱਲੇ ਔਰ ਨੀਰੀ ਸਾਨ ਹੋ ਜਾਣਾ, ਧੱਕੇ ਦਿੰਦੀ ਆ ਪੰਜਾਬ ਦੀ ਜਵਾਨੀ। ਇਹ ਦੂਜੀ ਕੌਡੀ ਹੈ ਤੇ ਤੀਜੀ
ਪਾੜ ਪਾੜ ਕੇ ਰੱਖਦੇ ਰਹੇ ਆ। ਉਹ ਬੱਚਿਆਂ ਨੂੰ ਦੱਸਿਓ, ਸਾਰਾ ਟੱਬਰ ਹੀ ਪੈ ਗਿਆ। ਨੰਬਰ ਕਿਵੇਂ ਇਸ ਵੇਲੇ ਉਹ ਮੁੰਡੇ ਨੇ ਜੋੜ ਦਿੱਤਾ। ਕੁਲਵਿੰਦਰਾ ਪਿੰਡ ਨੇੜੇ ਆ, ਕੁਲਵਿੰਦਰਾ ਤੇਰਾ ਪਿੰਡ ਨੇੜੇ ਆ। ਅੱਜ ਦੀ
ਵਾਕਈ ਕਹਿੰਦੇ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਉਹ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਅੱਜ ਪਤਾ ਲੱਗੇਗਾ ਕਿ ਕਿਹੜਾ ਖੱਬੀ ਖਾਨ ਇਹਨੂੰ ਫੜੇਗਾ, ਉਹ ਕਿਹੜਾ ਖੱਬੀ ਖਾਨ ਇਹਨੂੰ ਫੜੇਗਾ। ਪਰ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਉਹ ਕਹਿੰਦੇ ਬੱਲੇ ਬੱਲੇ ਨਹੀਂ ਰੀਸਾਂ ਨੌਜਵਾਨਾ ਐੜੇ।
ਆਓ ਸਾਹਮਣੇ ਕਹਿੰਦੇ ਪੰਕਜ ਬੇਰੀ ਪਿੰਡ ਦਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਜਗਪਾਲ ਸਿੰਘ ਜੀ ਖਹਿਰਾ ਸਾਹਿਬ, ਆਓ ਦਿਲੋਂ ਦੁਆਵਾਂ ਨੇ, ਆਓ ਦਿਲੋਂ ਦੁਆਵਾਂ ਨੇ ਕਿ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਗੱਭਰੂ ਉਹ ਕਿੱਥੋਂ ਕਿੱਥੋਂ ਡਿਲੀਟ ਹੋਊ। ਉਹ ਲੋਕਾਂ ਦੇ ਦਿਲਾਂ ਵਿੱਚ ਵਸਦਾ ਗੱਭਰੂ ਕਿੱਥੋਂ ਕਿੱਥੋਂ ਡਿਲੀਟ ਹੋਊ। ਖਹਿਰਾ ਤੇ ਖਹਿਰਾ ਹੈ। ਦਿਲੋਂ ਧੰਨਵਾਦ ਹੈ ਜਗਪਾਲ ਸਿੰਘ ਜੀ, ਬਹੁਤ ਵੱਡੀ ਸ਼ਖਸੀਅਤ ਹੈ, ਇੱਕ ਡਾਊਨ ਟੂ ਅਰਥ ਬੰਦਾ, ਉਹ ਧਰਤੀ ਨਾਲ ਜੁੜ ਕੇ ਰਹਿਣ ਵਾਲਾ, ਉਹ ਤਾਈ ਦੇ ਪਿੰਡ ਨੇ ਉਹ ਬਾਗਡੋਰ ਸੰਭਾਲਦੀ ਹੈ। ਦਿਲੋਂ ਦੁਆਵਾਂ ਨੇ ਵੱਡੇ ਵੀਰ ਦੇ ਲਈ। ਉਹ ਰੇਡ ਪੈ ਗਈ ਓਏ।
ਚੱਕਾ ਇਹ ਜਖੇਪਲ ਵਾਲਾ ਮੀਨੇ ਨੇ ਟਰਾਈ ਕੀਤੀ ਹੈ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਚੱਕ ਲਈ ਸ਼ੇਰ ਵਾਲਾ ਸ਼ੀਰਾ, ਸ਼ੀਰਾ ਜੁੜ ਗਿਆ। ਘਰਾਚੋਂ ਵਾਲਾ ਸ਼ੰਟੀ ਫਿਰ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਸ਼ੁਭ ਪੈਪਸੀ ਸਾਈਡ Jhunir ਕੁਲਵਿੰਦਰ ਸਿੰਘ ਜੀ ਕਾਲਾ ਘੁਰਕਣੀ ਵਾਲੇ, ਵੱਡਾ ਧੰਨਵਾਦ ਹੈ। ਇਹ ਸ਼ੰਟੀ ਹੈ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਔਰ ਰੇਡਰ ਤੇ ਜਾਫੀ ਟੱਕਰ ਟੱਕਰ ਬੱਬਰ ਸ਼ੇਰਾਂ ਦੀ ਅੰਨਦਾਨੇ ਵਾਲਾ।
ਉਹ ਟੱਕਰ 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 ਸਿਰੇ ਦੀ। ਇਹ ਕਹਿੰਦੇ ਚੈਂਪੀਅਨਸ਼ਿਪ ਦਾ ਬੈਸਟ ਜਾਫੀ ਆ, ਇਹ ਕਹਿੰਦੇ ਬੂਟਾਂ ਲਵਾਣੇ ਵਾਲਾ। ਮੇਲਾ ਕਹਿੰਦੇ ਐਨ ਚੋਟੀ ਦਾ ਮੇਰੇ ਮਿੱਤਰੋ, ਅੱਜ ਚੋਟੀ ਚੋਟੀ ਦੇ ਨੂੰ ਚੋਟੀ ਚੋਟੀ ਦੇ ਟੱਕਰੇ ਹੋਏ ਨੇ। ਆਹ ਕਹਿੰਦੇ ਉਹ ਸ਼ੱਕਰ ਝੰਡੇ ਵਾਲਾ ਸੋਨੀ ਵੀ ਪੁੱਜ ਗਿਆ ਮੇਰੇ ਮਿੱਤਰੋ। ਉਹ ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਮਹਾਂਪੁਰਸ਼ਾਂ ਵੱਲੋਂ ਬਹੁਤ ਵੱਡੇ ਪਿਆਰ ਤੇ ਸਤਿਕਾਰ। ਇਹ ਪਰ ਕਹਿੰਦੇ ਸਾਡੇ ਸਬ ਇੰਸਪੈਕਟਰ ਨੇ, ਵੱਡੇ ਵੀਰ ਨੇ ਸਰਦਾਰ ਮਹਿਕਦੀਪ ਸਿੰਘ ਜੀ ਬੈਠੇ ਹੋਏ ਨੇ। ਕਹਿੰਦੇ ਅੱਜ ਵੀ ਅਮਰੀਕਾ ਉਹ ਦਿਲ ਕਰਦਾ, ਦਿਲ ਕਰਦਾ ਵੀ ਖੇਡੀਏ, ਪਰ ਇਹ ਕਹਿੰਦੇ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਗਰੀਬੀ ਮੁੱਕੀਆਂ ਮਾਰ ਮਾਰ ਕੇ ਘਰੋਂ ਕੱਢੀ ਹੈ, ਉਹ ਜਿਨ੍ਹਾਂ ਨੇ ਗਰੀਬੀ ਦਾ ਬਥਾੜਾ ਕੁੱਟਿਆ, ਅੱਜ ਦੁਨੀਆ ਦੇ ਵਿੱਚ ਨਾਮ ਹੈ। ਦਿਲੋਂ ਧੰਨਵਾਦ। ਰੇਡ ਪੈਂਦੀ ਆ ਵੱਡਿਆ।
ਚੱਕ, ਇਹ ਪੰਕਜ ਹੈ ਬੇਰੀ ਪਿੰਡ ਵਾਲਾ, ਕੌਡੀ ਦਾ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਕੇ ਅੰਕਾਂ ਦੇ ਵਿੱਚ ਵਾਧੇ ਕਰ ਗਿਆ। ਜੇ ਗੱਲਾਂ ਬਾਤਾਂ ਟਿਕਾਣੇ ਲੱਗਦੀਆਂ ਨੇ, ਜੇ ਗੱਲਾਂ ਬਾਤਾਂ ਉਹ ਸਿਰੇ ਲੱਗਦੀਆਂ ਨੇ। ਅੱਜ ਕਹਿੰਦੇ ਹੀਰਾ ਆ ਗਿਆ ਚੱਕ ਲਈ ਸ਼ੇਰ ਵਾਲਾ, ਉਧਰ ਸੋਨੀ ਆਇਆ, ਸੋਨੀ ਦੇ ਪਾਪਾ ਜੀ ਉਹ ਮੀਤਾ ਵੀ ਆਇਆ ਹੋਇਆ ਹੈ। ਅੱਜ ਕਹਿੰਦੇ ਬੱਲੇ ਬੱਲੇ ਹੁੰਦੀ ਹੈ, ਫੱਕਰ ਝੰਡੇ ਵਾਲੇ ਵੀ ਆਏ ਆ ਤੇ ਅੱਜ ਜਖੇਪਲ ਵਾਲਾ, ਜਖੇਪਲ ਵਾਲਾ ਉਹ ਟਰਾਈ ਕਰਦਾ ਸੀ ਮੀਨਾ, ਪਰ ਪੁਆਇੰਟ ਜਿਹੜਾ ਸ਼ੀਰਾ ਚੱਕ ਲਈ ਸ਼ੇਰ ਵਾਲਾ ਆਪਣੇ ਖਾਤੇ ਦੇ ਵਿੱਚ ਜੋੜ ਕੇ ਉਹ ਭੱਜਦਾ ਹੋਇਆ। ਲੈ ਵੀ ਪੰਕਜ ਦੀ ਰੇਡ, ਛੋਟੇ ਵੀਰ ਦੇ ਬੋਲ।
ਸਾਹਮਣੇ ਕਹਿੰਦੇ ਪੰਕਜ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਇੱਕ ਪਾਸੇ ਛੰਨਾ, ਦੂਜੇ ਪਾਸੇ ਜਖੇਪਲ। ਇਹ ਧਰਤੀ ਕਹਿੰਦੇ ਪਿੰਡ Jhunir ਦੀ ਆ, ਬਾਬੇ ਧਿਆਨ ਦਾਸ ਜੀ ਦੀ ਇਹ ਬਹੁਤ ਵੱਡੀ ਮਿਹਰ ਹੈ। ਅੱਜ ਕਹਿੰਦੇ ਮਾਨਸਾ ਦੇ ਵਿੱਚ ਇਹ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਇਕੱਠ ਵੀ ਕਹਿੰਦੇ ਬਹੁਤ ਵੱਡਾ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ, ਉਹ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਣਾ ਏ ਕਾਮੀ ਪਰੀ ਦੇ ਮਣ ਕੇ।
ਓਏ ਅੱਜ ਤੈਨੂੰ ਟੱਕਰਾਂਗੇ। ਮੇਜਰ ਬਰਾੜ ਵੱਡਾ ਪਿਆਰ ਕਰਦਾ ਹੈ, ਲਾਲੀ ਢੇਸੀ ਦਾ ਚਹੇਤਾ ਖਿਡਾਰੀ। ਜੇ ਗੱਲ ਕਰੀਏ ਨਾ, ਆ ਪੂਰੀ ਹੈ, ਇਹ ਪੂਰੀ ਹੈ, ਇਹ ਪੂਰੀ ਹੈ। ਮੇਜਰ ਬਰਾੜ ਦੀ ਟੀਮ ਨੂੰ ਲਗਾਤਾਰ, ਲਾਲੀ ਢੇਸੀ ਦੀ ਟੀਮ ਨੂੰ ਲਗਾਤਾਰ ਉਹ ਚੈਂਪੀਅਨ ਬਣਾਉਣ ਵਾਲਾ ਇਹ ਪੂਰੀ ਹੈ ਫਤਿਹਗੜ੍ਹ ਛੰਨਾ ਵਾਲਾ। ਇਹਦੀਆਂ ਤਿੰਨ ਕਬੱਡੀਆਂ ਫਿਰ 2000 ਦੀਆਂ। ਇਹ ਜਗਪਾਲ ਸਿੰਘ ਜੀ ਖਹਿਰਾ ਸਰਪੰਚ ਦੇ ਵੱਲੋਂ ਅੰਨਦਾਨੇ ਵਾਲਾ ਬੂਟਾ, ਉਹਦਾ ਇੱਕ ਜੱਫਾ 1000 ਦਾ ਜਗਪਾਲ ਸਿੰਘ ਜੀ ਖਹਿਰਾ ਸਾਹਿਬ ਸਰਪੰਚ ਸਾਹਿਬ ਵੱਲੋਂ, ਪਿੰਡ ਜੇ ਮੁੱਖ ਮੰਤਰੀ ਹੈ Jhunir ਪਿੰਡ ਦਾ, ਉਹਦੇ ਵੱਲੋਂ। ਇਹ ਗੱਲ ਕਰੀਏ ਆ ਸ਼ੰਟੀ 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 ਤੇ ਕਹਿੰਦੇ ਬੱਲੇ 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 ਬੱਲੇ,
ਉਹ ਬੱਲੇ ਬੱਲੇ ਹੋ ਗਈ ਜੱਟੀਏ, ਆ ਤੇਰੇ ਜੱਟ ਨੇ ਕਰਾਈ ਹੋਈ ਆ, ਆ ਤੇਰੇ ਜੱਟ ਨੇ ਕਰਾਈ ਹੋਈ ਆ। ਇਹ ਸ਼ੀਰਾ ਕਹਿੰਦੇ ਧੂੜ ਕੋਟੀਆਂ ਮੇਰੇ ਮਿੱਤਰੋ। ਆ ਚੱਕ ਲਈ ਸ਼ੇਰ ਵਾਲਾ, ਆ ਤੁਰ ਪਿਆ ਪਾਲੇ ਤੋਂ ਕਿ ਖੱਬੀ ਖਾਨ ਜੋ ਹੋਵੇ ਕੀਤੇ ਬੜੀ ਬੜੀ ਟੇਢੇ, ਹੱਥ ਕਦੇ ਪਾਇਆ ਨੀ ਬਰੀਕ ਗੁੱਟਾਂ ਨੂੰ, ਲੜ ਦੀ ਜੜੇਪੇ ਦੀ ਜੇ ਪੈ ਜੇ ਤੁਰਨਾ ਓਏ ਹਿਰਨੀ ਦੀ ਪੈੜ ਤੇ।
ਸ਼ੇਰਾਂ ਦੇ ਪੁੱਤਾਂ ਨੂੰ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਆ ਕਹਿੰਦੇ ਸ਼ੀਰਾ ਕਬੱਡੀ ਪਾ ਕੇ ਵਾਪਸ ਮੁੜਦਾ ਹੋਇਆ। ਪੰਕਜ ਬੇਰੀ ਪਿੰਡ ਵਾਲਾ, ਉਧਰਲੇ ਪਾਸੇ ਧੂੜਕੋਟ। ਇਹ ਧੂੜਕੋਟ ਵੀ 22 ਤੋਂ ਵੱਧ ਹੈ ਪੰਜਾਬ ਦੇ ਵਿੱਚ, ਪਰ ਇਹ ਧੂੜਕੋਟ ਨਹੀਂ ਆਏ ਜਿਹੜੇ ਪਿੰਡ ਦੇ ਭਿੰਦਰ ਵਰਗੇ, ਜਿਹੜੇ ਪਿੰਡ ਦੇ ਸੋਨੀ ਵਰਗੇ, ਆਹ ਜਿਹੜੇ ਪਿੰਡ ਦੇ ਜਿਵੇਂ ਕਹਿੰਦੇ ਨਾ ਗੋਪੀ ਧੂੜਕੋਟੀ ਨੇ ਦੁਨੀਆ ਨੂੰ ਦੱਸਿਆ ਵੀ ਧੂੜਕੋਟ ਦੇ ਇਲਾਕਾ ਉਹ ਬੱਬਰ ਸ਼ੇਰਾਂ ਦਾ ਹੈ। ਧੂੜਕੋਟ ਦੀਆਂ ਗੱਲਾਂ ਬਾਤਾਂ ਟਿਕਾਣੇ ਲੱਗਦੀਆਂ ਨੇ। ਆ ਪੰਕਜ ਬੇਰੀ ਪਿੰਡ ਵਾਲਾ, ਬੇਰੀ ਪਿੰਡ ਵਾਲਾ, ਪਰ ਪੁਆਇੰਟ ਕਿਹਦੇ ਖਾਤੇ? ਇਹ ਰੇਡਰ ਦੇ ਖਾਤੇ ਜਾ ਜੁੜਿਆ। ਆ ਦੂਜੀ ਰੇਡ ਆ ਗਈ ਮਿਕਿਆ।
ਆਓ ਸਾਹਮਣੇ ਕਹਿੰਦੇ ਦੂਜੀ ਕਬੱਡੀ ਪੈ ਗਈ, ਜਸਵਿੰਦਰਾ ਬਹਿ ਜਾ, ਫੇਰ ਕਰੇ ਪ੍ਰਮਾਤਮਾ। ਅੱਜ ਚੋਟੀ ਚੋਟੀ ਦਿਆਂ ਨੂੰ, ਆਓ ਚੋਟੀ ਚੋਟੀ ਦੇ ਟੱਕਰੇ ਆ, ਅੱਜ ਚੋਟੀ ਚੋਟੀ ਦਿਆਂ ਨੂੰ, ਇਹ ਚੋਟੀ ਚੋਟੀ ਦੇ ਟੱਕਰੇ ਆ। ਇਹ ਪਰ ਕਹਿੰਦੇ ਪੂਰੀ, ਉਹ ਪੂਰੀ ਓ ਤਾੜੀ ਪਾ ਬਣਦੀ ਐ।
ਏ ਜਖੇਪਲ ਵਾਲਾ, ਜਖੇਪਲ ਵਾਲਾ, ਜਖੇਪਲ ਵਾਲਾ, ਉਹ ਜਖੇਪਲ ਵਾਲਾ, ਉਹ ਜਖੇਪਲ ਵਾਲਾ, ਪਰ ਭੂਰੀ ਖਿੱਚ ਕੇ ਲੈ ਗਿਆ, ਉਹ ਭੂਰੀ ਖਿੱਚ ਕੇ ਲੈ ਗਿਆ। ਇਹ ਤੇ ਜੰਡ ਵਾਲੇ ਦੇ ਸੁਹਾਗੇ ਮੂੰਹ ਖਿੱਚ ਕੇ ਲੈ ਗਿਆ। ਅੱਜ ਤੇ ਕਹਿੰਦੇ ਗੱਲ ਬਣਦੀ ਐ।
ਉੱਠਿਆ ਉਹ ਵੀ ਨਹੀਂ ਤੇ ਉੱਠਿਆ ਉਹ ਵੀ ਨਹੀਂ, ਬਾਕੀ ਪਤਾ ਨਹੀਂ ਹੋਇਆ ਕੀ ਹੈ। ਆਹ ਮੈਚ ਨੇ ਸਾਹ ਚੜਾਤੇ ਹੈ। ਬੱਸ ਵੇਖੀ ਕਈਆਂ ਨੇ ਹੈ, ਬੱਸ ਹੁੰਦੀ ਕਿਵੇਂ ਆ ਅੱਜ ਵੇਖ ਲਓ ਵੀ ਆਹ ਬੱਸ ਹੁੰਦੀ ਹੈ। ਆਹ ਕਹਿੰਦੇ ਪੰਕਜ ਬੇਰੀ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਵੱਡਾ ਧੰਨਵਾਦ ਹੈ ਝੰਡੂ ਕੇ ਪਿੰਡ ਸਰਦਾਰ ਸੁਖਪਾਲ ਸਿੰਘ ਜੀ, ਸਤਿਕਾਰ ਦੇ ਯੋਗ ਨੇ, ਮਾਮਾ ਜੀ ਆਏ ਹੋਏ ਨੇ। ਓਏ ਕਬੱਡੀ, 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 ਕਬੱਡੀ।
ਚੱਕ ਅੱਜ ਤੇ ਸਵਾਦ, ਅੱਜ ਤੇ ਸਵਾਦ, ਅੱਜ ਤੇ ਸਵਾਦ ਆਈ ਜਾਂਦਾ। ਉਹ ਕਹਿੰਦੇ ਸ਼ੇਰਾ ਚੱਕ ਲਈ ਸ਼ੇਰ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਸ਼ੀਰਾ ਵਧਿਆ ਹੋਇਆ ਏ। ਉਧਰ ਕਹਿੰਦੇ ਲਾਡੀ ਕਾਕੜ ਹੋਰੀ, ਕਰਮਜੀਤ ਫੁੱਕਰ ਜੰਡਾ, ਰਘਬੀਰ ਹੋਰੀ, ਸੁੱਖਾ ਭਾਊ ਐਮਸੀ ਸਰਦੂਲਗੜ੍ਹ ਤੋਂ ਵੱਡੇ ਮਾਣ ਵੱਡੇ ਪਿਆਰ ਦਾ। ਕਬੱਡੀ ਉਹ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ, ਔਰ ਨੇਰੀ ਖਾਣਾ ਹੋ ਜਾਂਦਾ ਤੇ ਅੰਕ ਸ਼ੀਰੇ ਨੇ ਆਪਣੇ ਖਾਤੇ ਦੇ ਵਿੱਚ ਜੋੜ
ਦਿੱਤਾ। ਸ਼ਾਂਤੀ ਦੇ ਲਈ 2000 ਮਹਾਂਪੁਰਸ਼ਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ ਆਓ ਸ਼ਾਂਤੀ ਦੇ ਲਈ ਕਹਿੰਦੇ ਜਿਹੜੇ 2000 ਦੇ ਪਿਆਰ ਤੇ ਸਤਿਕਾਰ ਪੈਦੇ ਕੀਤੇ ਜਾਣਗੇ ਸ਼ਾਂਤੀ ਦੇ ਲਈ। ਇਹ ਕਹਿੰਦੇ ਘਰਾਚੋਂ ਵਾਲਾ ਮੇਰੇ ਮਿੱਤਰੋ, ਇਹ ਕਹਿੰਦੇ ਘੁੰਮਣ ਦੇ ਪਿੰਡਾਂ ਦਾ, ਇਹ ਲੱਖੀ ਘੁੰਮਣ ਦੇ ਪਿੰਡਾਂ ਦਾ ਨੌਜਵਾਨ ਕਿ ਤੁਸੀਂ ਹਾਥੀ ਮਿਲਦੇ ਵੇਖੇ ਨੇ, ਉਹ ਪੈਂਦੇ ਨਹੀਂ ਵੇਖੇ ਗੁਲਾਮਿਆਂ ਨੂੰ, ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜੀਨਾਮਿਆਂ ਨੂੰ,
ਉਹ ਫਿਰਦੇ ਰਾਜੀਨਾਮਿਆਂ ਨੂੰ, ਉਹ ਫਿਰਦੇ ਰਾਜੀਨਾਮਿਆਂ ਨੂੰ। ਆਹ ਕਬੱਡੀ ਪਾਉਣ ਦੇ ਲਈ ਸ਼ੀਰਾ ਚੱਕ ਲਈ ਸ਼ੇਰ ਵਾਲਾ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਅੱਜ ਪਤਾ ਲੱਗਦਾ ਵੀ ਕੌਣ ਖੱਬੀ ਖਾਨ, ਉਹ ਕੌਣ ਫੜੇਗਾ ਮੀਰਪੁਰੀਆ ਜਾਂ ਕਹਿੰਦੇ ਮੀਣੇ ਨੂੰ ਕਿ ਅੱਜ ਆਪਾਂ ਟਿਕਾਣੇ ਲਾ ਕੇ ਛੱਡਣੀ ਹੈ। ਮੀਰਪੁਰੀਆ ਕਹਿੰਦੇ ਮੀਣੇ ਨੂੰ ਕਿ ਗੱਲ ਟਿਕਾਣੇ ਲਾ ਕੇ ਛੱਡਣੀ ਹੈ। ਆਹ ਮੀਣਾ ਜਖੇਪਲ ਵਾਲਾ ਕੌਡੀ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ, ਪਰ ਆ ਪੁਆਇੰਟ ਛੰਨਾ ਦੇ ਖਾਤੇ, ਛੰਨਾ ਦੇ ਖਾਤੇ।
10 ਤੇ 15.5 ਦੇ ਮੁਕਾਬਲੇ ਫਤਿਹਗੜ੍ਹ ਛੰਨਾ ਜੇਤੂ ਰਹੀ। ਅਗਲੀ ਟੀਮ।